ਪਾਣੀ ਦੀ ਜਿਹੜੀ ਸਪੀਡ ਆ ਕਾਫੀ ਤੇਜ਼ ਵਾ ਅੱਜ ਫੇਰ। ਆਹ ਪਾਣੀ ਦੀ ਕੰਡੀਸ਼ਨ ਅੱਜ ਦੀ, ਅੱਜ ਦਾ ਹਰੀਕੇ ਹੈਡ ਦਾ ਅੱਜ ਦਾ ਜਿਹੜਾ ਇਹ ਅਪਡੇਟ ਆ ਦਿਖਾ ਰਿਹਾ ਇੱਧਰ। ਉਹ ਜਿਹੜੀ ਖੱਟੀ ਜਿਹੀ ਚੀਜ਼ ਆ, ਅੱਛਾ ਇਹ ਮੱਝ ਵਾ ਆ ਸੰਗਤ ਜੀ, ਖੱਟੀ ਚੀਜ਼ ਹੈ ਜਿਹੜੀ ਹੈ, ਇਹ ਗਾਂ ਵਾ। ਆ ਵੇਖੋ ਗਾਂ ਰੁੜ ਕੇ ਆਉਂਦੀ ਜੀ, ਇਹ ਗਾਂ ਵਾ ਜਿਹੜੀ ਰੁੜ ਕੇ ਆ ਰਹੀ ਆ।
ਜਿਹੜਾ 50,000 40,000 ਜਿਹੜਾ ਵਾ ਇਹਦੇ ਚ ਇਕੱਠਾ ਹੋਈ ਜਾਣਾ। ਆਉਣ ਵਾਲੇ 3-4 ਦਿਨ ਨੂੰ ਹਰੀਕੇ ਹੈਡ ਤੋਂ ਇਕੱਠਾ ਲੱਖ 1.5 ਲੱਖ ਪਾਣੀ ਛੱਡਿਆ ਜਾਊਗਾ ਤੇ ਇਸ ਇਲਾਕੇ ਨੂੰ ਡੋਬਿਆ ਜਾਊਗਾ।
ਤੇ ਪਾਣੀ ਛੱਡਣਗੇ।
ਅੱਜ ਦੇ ਆ ਵੀ ਪਾਣੀ ਜਿਹੜਾ ਵਾ ਫੇਰ ਜਿਹੜਾ ਵੀ ਪਿੱਛੋਂ ਜਿਹੜਾ ਬਾਰਿਸ਼ ਦਾ ਜਿਹੜਾ ਪਾਣੀ ਆ ਬਹੁਤ ਜ਼ਿਆਦਾ ਹੋ ਗਿਆ ਬਿਆਸ ਦਰਿਆ ਦੇ ਵਿੱਚ।
ਹਾਂਜੀ, ਅੱਛਾ ਜੀ,
ਹਾਂਜੀ, ਕਰਮ ਵਾਲੇ ਦੀਆਂ ਗੁੱਜਰਪੁਰ ਮੁੰਡਾ ਪਿੰਡ ਜੌਲ ਭੈਲ ਆ ਤੇ ਉਧਰੋਂ ਮੰਡ ਖੇਤਰ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਪੈਂਦੇ ਜਿਹੜੇ ਪਿੰਡ, ਉਹਨਾਂ ਦੇ ਜਿਹੜੇ ਝੋਨੇ ਆ ਉਹ ਡੁੱਬ ਚੁੱਕੇ ਆ।
ਹਾਂਜੀ ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ 2 ਅਗਸਤ ਹੋ ਗਈ ਆ ਤੇ ਸ਼ਾਮ ਦੇ 4 ਵਜੇ ਦਾ ਟਾਈਮ ਆ ਤੇ ਅੱਜ ਫੇਰ ਆਪਾਂ ਫੇਰ ਹਰੀਕੇ ਦਰਿਆ ਦੇ ਉੱਤੇ ਆਏ ਆ। ਤੇ ਆਓ ਤੁਹਾਨੂੰ ਮੈਂ ਅੱਜ ਦੀ ਪਾਣੀ ਦੀ ਕੰਡੀਸ਼ਨ ਦਿਖਾਉਣਾ ਵਾ। ਤੇ ਦਰਿਆ ਦੇ ਉੱਤੇ ਮੈਂ ਪਹੁੰਚ ਗਿਆ ਵਾਂ ਹਰੀਕੇ ਹੈਡ ਦੇ ਉੱਪਰ ਤੇ ਅੱਜ ਦੀ ਤੁਹਾਨੂੰ ਮੈਂ ਕੰਡੀਸ਼ਨ ਦਿਖਾਉਣਾ ਵਾ। ਅੱਜ ਆਹ ਵਾਲਾ ਦਰ ਖੋਲਿਆ ਵਾ ਤੇ ਆਹ ਅੱਜ ਪਾਣੀ ਦੀ ਕੰਡੀਸ਼ਨ ਆ ਜੀ। ਅੱਜ ਜਿਹੜਾ ਦੂਜਾ ਦਰ ਵਾ, ਇੱਧਰਲੇ ਦਰ ਵਾ, ਉਹ ਖੁੱਲੇ ਆ, ਠੀਕ ਹੈ ਜੀ। ਤੇ ਪਾਣੀ ਦੀ ਕੰਡੀਸ਼ਨ ਮੈਂ ਤੁਹਾਨੂੰ ਦਿਖਾਉਣਾ ਵਾ ਅੱਜ। ਇੱਧਰ ਦੇਖਿਓ, ਅੱਜ ਪਾਣੀ ਦੀ ਜਿਹੜੀ ਸਪੀਡ ਆ ਕਾਫੀ ਤੇਜ਼ ਵਾ ਅੱਜ ਫੇਰ। ਆਹ ਪਾਣੀ ਦੀ ਕੰਡੀਸ਼ਨ ਅੱਜ ਦੀ, ਅੱਜ ਦਾ ਹਰੀਕੇ ਹੈਡ ਦਾ ਅੱਜ ਦਾ ਜਿਹੜਾ ਇਹ ਅਪਡੇਟ ਆ ਦਿਖਾ ਰਿਹਾ। ਇੱਧਰਲੇ ਸਾਰੇ ਬੰਨੇ ਬਾਲੀ ਦੇ ਨਾਲ ਕਾਫੀ ਜਿਹੜਾ ਦਰਾਂ ਦੇ ਨਾਲ ਆਣ ਕੇ ਰੁਕੀ ਆ। ਤੇ ਦੂਜੇ ਬੰਨੇ ਲਿਜਾ ਕੇ ਤੁਹਾਨੂੰ ਦਿਖਾਉਣਾ ਵਾ, ਜਿਹੜਾ ਦਰ ਛੱਡਿਆ ਵਾ ਉਧਰ ਤੁਹਾਨੂੰ ਮੈਂ ਲਿਜਾ ਕੇ ਦਿਖਾਉਣਾ ਵਾ। ਤੇ ਤੁਸੀਂ ਆਪ ਚੈੱਕ ਕਰ ਲਿਓ ਕਿ ਕੀ ਕੰਡੀਸ਼ਨ ਆ। ਸਪੀਡ ਕਾਫੀ ਪਾਣੀ ਦੀ ਇੱਧਰ ਦੇਖੋ, ਜਿਹੜੇ ਸੀਨ ਆ ਕਾਫੀ ਮਤਲਬ ਕਿ ਪਾਣੀ ਦੇ ਆ ਜਿਹੜੇ, ਕਾਫੀ ਪਾਣੀ ਦੀ ਸਪੀਡ ਇਧਰਲੇ ਬੰਨੇ ਹੈਗੀ ਆ। ਤੇ ਉਹ ਅਗਲੇ ਬੰਨੇ ਦਰਿਆ ਵਾ ਜਿਹੜਾ, ਉਹ ਦਾ ਜਿਹੜਾ ਹੈਗਾ ਵਾ ਪੁਲ ਵਾ, ਨਵਾਂ ਪੁਲ ਬਣਿਆ ਜਿਹੜਾ ਹਰੀਕੇ ਪੱਤਣ ਦੇ ਉੱਪਰ। ਤੇ ਇਸ ਟਾਈਮ ਅਸੀਂ ਪੁਰਾਣੇ ਪੁਲ ਦੇ ਉੱਪਰ ਖੜੇ ਆ। ਤੇ ਤੁਹਾਨੂੰ ਆਹ ਵੀ ਦਰ ਖੋਲਿਆ ਵਾ ਅੱਜ, ਠੀਕ ਹੈ ਜੀ। ਸਪੀਡ ਤੁਸੀਂ ਖੁਦ ਵੇਖ ਲਓ, ਮੈਂ ਕੁਝ ਆਪਣੇ ਕੋਲੋਂ ਨਹੀਂ ਦੱਸ ਰਿਹਾ, ਜੋ ਅੱਜ ਦੇ ਹਾਲਾਤ ਵਾ ਤੁਹਾਨੂੰ ਮੈਂ ਉਹ ਦਿਖਾਵਾਂਗਾ। ਤੇ ਅੱਜ ਆਹ ਦੋਵੇਂ ਦਰ ਨਾਲ ਦੇ ਖੋਲੇ ਆ, ਸਪੀਡ ਇਹਦੀ ਵੀ ਤੁਸੀਂ ਚੈੱਕ ਕਰ ਲਓ, ਠੀਕ ਹੈ ਜੀ। ਤੇ ਉਹ ਸਾਹਮਣਾ ਦਰਿਆ ਵਾ, ਇੱਥੇ ਆਮ ਇੱਥੇ ਪਾਣੀ ਬਹੁਤ ਘੱਟ ਹੁੰਦਾ ਵਾ, ਪਰ ਹੁਣ ਮੀਂਹਾਂ ਦੇ ਦਿਨਾਂ ਦਾ ਕਰਕੇ ਜਾਂ ਆਪਣੇ ਪਾਣੀ ਮੀਂਹ ਆਉਂਦੇ ਆ ਉੱਥੇ ਹੜ੍ਹਾਂ ਕੀ ਉਹਨਾਂ ਦੇ ਹੁੰਦੇ ਆ, ਪਹਾੜਾਂ 'ਚ ਜ਼ਿਆਦਾ ਪਾਣੀ ਆਉਂਦਾ ਕਰਕੇ ਇਹਨਾਂ ਦਿਨਾਂ ਦੇ ਵਿੱਚ ਇੱਧਰਲੀ ਸਾਈਡ ਆ ਜਿਹੜੇ ਉੱਧਰ ਪਾਣੀ ਜ਼ਿਆਦਾ ਹੋ ਜਾਂਦਾ ਵਾ, ਅਦਰਵਾਈਜ਼ ਪਾਣੀ ਘੱਟ ਹੁੰਦਾ ਵਾ। ਤੇ ਆਹ ਦਰ ਖੁੱਲ੍ਹਾ ਵਾ, ਇਹ ਵੀ ਤੁਸੀਂ ਵੇਖ ਲਓ। ਅੱਜ ਉਧਰਲੇ ਬੰਨੇ ਜ਼ਿਆਦੀਆਂ ਛੱਲਾਂ ਵੱਜਦੀਆਂ ਵਾ, ਉਧਰਲੇ ਬੰਨੇ ਜ਼ਿਆਦੀਆਂ ਛੱਲਾਂ ਵੱਜਦੀਆਂ ਵਾ। ਇੱਥੇ ਜਾਨਵਰ ਵੀ ਦੱਸਦੇ ਆ ਕਿ ਕਾਫੀ ਰੁੜ ਰੜ ਕੇ ਵੀ ਆਏ ਸੀਗੇ ਜਾਨਵਰ। ਜੇਕਰ ਕੋਈ ਮੈਨੂੰ ਜਾਨਵਰ ਦਿਖਿਆ ਤਾਂ ਮੈਂ ਤੁਹਾਨੂੰ ਦਿਖਾਵਾਂਗਾ। ਤੇ ਅੱਜ ਦੀਆਂ ਤਾਜ਼ਾ ਅਪਡੇਟ ਤੁਹਾਨੂੰ ਦਿਖਾ ਰਿਹਾ ਵਾਂ। ਆਹ ਦੇਖੋ, ਗਪਾਲੀ ਜ਼ਿਆਦੀ ਇੱਧਰ, ਗਪਾਲੀ ਲਾ ਲਓ ਜਾਂ ਗਲਾਲੀ ਲਾ ਲਓ, ਇਹ ਜ਼ਿਆਦੀ ਆ। ਤੇ ਇਹ ਅੱਜ ਦੀਆਂ ਅਪਡੇਟ ਆ ਕਿ ਆਹ ਜਿਵੇਂ ਦੋਵੇਂ ਦਰ ਇਹ ਖੋਲ੍ਹੇ ਆ ਤੇ ਪਿਛਲੀ ਸਾਈਡ ਦਰ ਜਿਹੜੇ ਖੋਲ੍ਹੇ ਆ ਤੇ ਇੱਥੇ ਜਾਨਵਰ ਮਰੇ ਪਏ ਆ, ਇੱਥੋਂ ਸਮੈਲ ਆ ਰਹੀ ਆ। ਬੰਗਲੇ ਵੀ ਜਿਹੜੇ ਇੱਥੇ ਤਾਰ ਬੈਠੇ ਆ, ਇਹ ਦਰ ਵੈਸੇ ਅੱਜ ਬੰਦ ਕੀਤਾ ਵਾ। ਤੇ ਆਵੇ ਇੱਥੇ ਵੀ ਆ ਜਿਵੇਂ ਤੁਸੀਂ ਦੇਖ ਰਹੇ ਜੇ ਕਾਲਾ ਕਾਲਾ ਜਿਹਾ, ਇਹ ਕੋਈ ਜਾਨਵਰ ਹੀ ਆ ਲੱਗਦਾ ਮਰਿਆ ਪਿਆ। ਸਮੈਲ ਵੀ ਇੱਧਰਲੇ ਬੰਨੇ ਕਾਫੀ ਆ ਰਹੀ ਆ। ਤੇ ਜਿਹੜੇ ਬੰਗਲੇ ਆ ਉਹ ਵੀ ਮੈਨੂੰ ਲੱਗਦਾ ਕਿ ਕੀ ਲੋਏ ਜਿਹੇ ਆ, ਉਹ ਵੀ ਇਸੇ ਕਰਕੇ ਇੱਧਰਲੇ ਬੰਨੇ ਖਲੋਤੇ ਆ। ਤੇ ਅੱਜ ਦੀ ਤੁਹਾਨੂੰ ਮੈਂ ਤਾਜ਼ਾ ਅਪਡੇਟ ਜਿਹੜੀ ਦੱਸ ਰਿਹਾ ਵਾਂ ਉਹ ਆ ਇੱਧਰਲੀ ਸਾਈਡ, ਜਿਵੇਂ ਹਰ ਵੀਡੀਓ 'ਚ ਮੈਂ ਦੱਸਦਾ ਨਾ, ਗੋਇੰਦਵਾਲ ਸਾਹਿਬ ਵਾਲੀ ਸਾਈਡ ਵਾ, ਇੱਧਰਲੀ ਸਾਈਡ ਆ ਜਿਹੜੀ ਉਹ ਦੂਜੀ ਸਾਈਡ ਆ, ਫਿਰੋਜ਼ਪੁਰ ਵਾਲੀ ਸਾਈਡ ਆ, ਪਾਕਿਸਤਾਨ ਵਾਲੀ ਸਾਈਡ ਆ। ਆਹ ਜਿਹੜਾ ਮਖੂ ਆ, ਫਰੀਦਕੋਟ, ਮੋਗਾ, ਬਰਨਾਲਾ, ਤੇ ਜਿਹੜੇ ਆਹ ਰੋਡ ਆ ਤਰਨਤਾਰਨ ਸਾਈਡ ਆ, ਮਾਝਾ ਸਾਈਡ ਆ ਜੀ, ਠੀਕ ਹੈ ਜੀ। ਤੇ ਇਸ ਟਾਈਮ ਅਸੀਂ ਜਿਹੜਾ ਹਰੀਕੇ ਵਾਲਾ ਪੁਲ ਆ ਉਹਦੇ ਵਿਚਕਾਰ ਖੜੇ ਆ ਜੀ, ਠੀਕ ਹੈ ਜੀ। ਤੇ ਤੁਹਾਨੂੰ ਅਪਡੇਟ ਦਿਖਾ ਰਿਹਾ ਹਾਂ ਮੈਂ ਕਿ ਆਹ ਜਿਹੜੇ ਦਰ ਵਾ ਜਿੱਥੇ ਹੁਣ ਵਾ, ਇਹ ਦਰ ਬੰਦ ਵਾ। ਇਹ ਦਰ ਵੇਖੋ ਸ਼ਾਂਤੀ ਆ ਪੂਰੀ, ਕਿਉਂਕਿ ਇਹ ਦਰ ਪੂਰੇ ਬੰਦ ਵਾ, ਕਲੋਜ਼ ਵਾ। ਤੇ ਵਾਹਿਗੁਰੂ ਮਿਹਰ ਕਰੇ। ਤੇ ਅੱਜ ਦੱਸਦੇ ਆ ਕਿ ਜਿਹੜੇ ਇੱਧਰਲੀ ਸਾਈਡ ਪਿੰਡ ਵਾ, ਗੋਇੰਦਵਾਲ ਸਾਹਿਬ ਵਾਲੇ ਪਿੰਡ ਵਾ, ਉਧਰ ਪਾਣੀ ਫੇਰ ਅੱਗੇ ਨਾਲੋਂ ਚੜ੍ਹਿਆ ਵਾ ਥੋੜ੍ਹਾ ਜਿਹਾ। ਪਾਣੀ ਦਾ ਜਿਹੜਾ ਵਧਾਅ ਵਾ, ਜਿਹੜਾ ਲੈਵਲ ਆ, ਥੋੜ੍ਹਾ ਜਿਹਾ ਵਧਿਆ ਵਾ। ਤੇ ਉਹ ਅੱਗੇ ਵੀਰ ਮੇਰੇ ਜਿਹੜੇ ਪਿੰਡਾਂ ਵਾਲੇ ਉਹ ਅੱਗੇ ਆਪਣੇ ਬੈਠੇ ਆ, ਉਹਨਾਂ ਨੇ ਮੈਨੂੰ ਫੋਨ ਲਾਇਆ ਸੀਗਾ ਕਿ ਵੀਰੇ ਤੂੰ ਆ ਤੇ ਆਣ ਕੇ ਸਾਡੀ ਵੀਡੀਓ ਪਾ, ਤੇ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਸਾਡੀ ਆਵਾਜ਼ ਪਹੁੰਚੇ ਤੇ ਸਾਡਾ ਜਿਹੜਾ ਦਰਦ ਵਾ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ। ਤੇ ਅੱਜ ਉਹਨਾਂ ਦੇ ਕਹਿਣ ਦੇ ਉੱਪਰ ਮੈਂ ਫੇਰ ਲਾਈਵ ਹੋਇਆ ਵਾਂ। ਤੇ ਅੱਗੇ ਤੁਹਾਨੂੰ ਮੈਂ ਉਹਨਾਂ ਦੇ ਕੋਲ ਲੈ ਕੇ ਜਾਵਾਂਗਾ। ਇੱਧਰਲੀ ਸਾਈਡ ਫੇਰ ਤੁਹਾਨੂੰ ਵਿਖਾਉਣਾ ਵਾਂ। ਹਰੀਕੇ ਦਰਿਆ ਦੇ ਅਪਡੇਟ ਮੈਂ ਤੁਹਾਨੂੰ ਦੇ ਰਿਹਾ ਵਾਂ। ਇਹ ਦਰ ਬੰਦ ਵਾ ਅੱਜ, ਕੱਲ੍ਹ ਆਹ ਦਰ ਖੋਲ੍ਹੇ ਸੀਗੇ, ਠੀਕ ਹੈ ਜੀ। ਤੇ ਅੱਜ ਉਹ ਪਰਲੇ ਦਰ ਖੁੱਲ੍ਹੇ ਆ, ਇਹ ਦਰ ਅੱਜ ਬੰਦ ਵਾ। ਤਾਂ ਅੱਜ ਇੱਧਰਲੇ ਬੰਨੇ ਸ਼ਾਂਤੀ ਆ, ਕੱਲ੍ਹ ਨਹੀਂ ਤੇ ਇੱਥੇ ਪਾਣੀ ਦੀ ਆਵਾਜ਼ ਬਹੁਤ ਜ਼ਿਆਦਾ ਸੀਗੀ। ਅਗਲੇ ਬੰਨੇ ਹਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਵਾ, ਜਿਹੜੀਆਂ ਹੜ੍ਹ ਪੀੜਤ ਜਿਹੜੇ ਕਿਸਾਨ ਵਾ, ਉਹ ਅਗਲੇ ਬੰਨੇ ਅਗਲੀ ਸਾਈਡ ਆ ਜੀ। ਆ ਕੰਮ ਵੀ ਚੱਲਦਾ ਪਿਆ ਨਾਲ ਦੀ ਨਾਲ, ਤੁਹਾਨੂੰ ਹਰ ਵੀਡੀਓ 'ਚ ਦਿਖਾਉਣਾ ਹੁੰਦਾ ਵਾ ਕਿ ਨਾਲ ਦੀ ਨਾਲ ਕੰਮ ਚੱਲਦਾ ਪਿਆ। ਹੋਰ ਭਰਾ ਕਿੱਦਾਂ ਲਾਈ ਜਾਂਦੇ ਰੰਗ? ਠੀਕ ਠਾਕ, ਵਧੀਆ ਸਿਹਤਾਂ? ਹਾਂ, ਆ ਰੰਗ ਰੂੰਗ ਕਰਨੇ। ਇੱਥੇ ਸਮੈਲ ਸਮੁੱਲ ਬੜੀ ਆਉਂਦੀ ਤੇ ਫਿਰ ਕਿੱਦਾਂ ਝੱਲਦੇ ਜੇ? ਹਨਾ? ਮੱਝਾਂ ਮੁੱਝਾਂ ਹੈਗੀਆਂ ਇੱਥੇ, ਹੈਗੀ ਦਿਖੀ ਕਿਤੇ?
ਪਈ ਆ ਤੇ ਉਹ ਰੁੜ ਕੇ ਆਉਂਦੀ ਆ, ਉਹ ਰੁੜ ਕੇ ਆਉਂਦੀ ਆ, ਉਹ ਰੁੜ ਕੇ ਆਈ ਆ।
ਕਿੱਥੇ ਰੁੜ ਕੇ ਆਈ ਆ? ਰੁੜ ਕੇ ਆਉਣ ਡਈਆਂ ਕਿ ਜਾਂ ਆ ਗਈਆਂ ਵਾ? ਨਹੀਂ ਨਹੀਂ, ਜਿਹੜੀ ਹੁਣ ਕਿਹੜੀ ਰੁੜ ਕੇ ਆਉਣ ਡਈ ਆ? ਸਾਹਮਣੇ ਰੁੜ ਕੇ ਆਉਣ ਡਈ, ਮੈਨੂੰ ਤੇ ਦਿਖਣ ਨਹੀਂ ਡਈ ਇੱਥੋਂ। ਹੈਂ?
ਉਹ ਜਿਹੜੀ ਖੱਟੀ ਜਿਹੀ ਚੀਜ਼ ਆ, ਅੱਛਾ ਇਹ ਮੱਝ ਵਾ ਆ ਸੰਗਤ ਜੀ, ਖੱਟੀ ਚੀਜ਼ ਆ ਜਿਹੜੀ ਹੈ, ਇਹ ਗਾਂ ਵਾ। ਆ ਵੇਖੋ ਗਾਂ ਰੁੜ ਕੇ ਆਉਂਦੀ ਜੀ, ਇਹ ਗਾਂ ਵਾ ਜਿਹੜੀ ਰੁੜ ਕੇ ਆ ਰਹੀ ਆ। ਆ ਤੁਸੀਂ ਦੇਖ ਸਕਦੇ ਜੇ, ਅਜੇ ਖੱਟੇ ਰੰਗ ਦੀ ਆ, ਸਿੰਗ ਉਹਦੇ ਕਹਿੰਦੇ। ਇਹ ਗਾਂ ਰੁੜ ਕੇ ਆਉਂਦੀ ਆ। ਹਰੀਕੇ ਦਰਿਆ ਦੀਆਂ ਤਸਵੀਰਾਂ ਜੀ। ਤੇ ਹੋਰ ਕਿੱਥੇ ਮੱਝ ਮੁੱਝ ਕਿੱਥੇ ਆ? ਗਾਂ ਵਾ। ਕਿਹੜਾ ਜਾਨਵਰ ਹੁਣ ਹੋਰ ਕਿੱਥੇ ਆ ਜਾਨਵਰ? ਅੱਛਾ ਵੱਛਾ ਰੁੜ ਕੇ ਗਿਆ, ਉਹ ਕਿੱਧਰਲੀ ਸਾਈਡ? ਦਰਾਂ ਚ ਹੋਊਗਾ ਨਾ। ਸਹੀ, ਚਲੋ ਮੈਂ ਤੁਹਾਨੂੰ ਦਿਖਾਊਂਗਾ। ਉਹ ਵੇਖੋ, ਉਹ ਦੂਰੋਂ ਹੁਣ ਪਤਾ ਲੱਗ ਰਿਹਾ, ਸਾਫ਼ ਪਤਾ ਲੱਗ ਰਿਹਾ ਵਾ ਕਿ ਆਹ ਗਾਂ ਰੁੜ ਕੇ ਆ ਰਹੀ ਆ। ਆਹ ਜਿਹੜੀ ਆ ਇਹ ਗਾਂ ਰੁੜ ਕੇ ਆ ਰਹੀ ਆ। ਜਦੋਂ ਲਾਗੇ ਆ ਗਈ ਤੁਹਾਨੂੰ ਪੂਰੀ ਦਿਖਾਵਾਂਗੇ। ਇਹ ਵੀਰ ਜੀ ਹੁਣੀ ਉੱਚੇ ਥਾਂ ਵਾ, ਇਹਨਾਂ ਨੂੰ ਤਾਂ ਜ਼ਿਆਦਾ ਪਤਾ ਲੱਗ ਰਿਹਾ ਵਾ। ਉਹ ਸਾਹਮਣੇ ਗਾਂ ਰੁੜ ਕੇ ਆ ਰਹੀ ਆ। ਚਲ ਵਾਹਿਗੁਰੂ ਮਿਹਰ ਕਰੇ। ਕੀ ਪਤਾ ਕਿੱਦਾਂ ਇਹਨਾਂ ਨੂੰ ਪਾਲਦੇ ਆ, ਕਿੱਦਾਂ ਇਹਨਾਂ ਨੂੰ ਹਨਾ ਸਾਂਭਦੇ ਆ, ਤੇ ਵਾਹਿਗੁਰੂ ਮਿਹਰ ਕਰੇ। ਆਹ ਗਾਂ ਵਾ ਜਿਹੜੀ ਰੁੜ ਕੇ ਆ ਰਹੀ ਆ। ਆਹ ਜਿਹੜੀ ਹੋਰ ਮੈਂ ਜ਼ੂਮ ਕਰਕੇ ਦਿਖਾ ਦਿੰਦਾ ਵਾ। ਇਹ ਹਰੀਕੇ ਹੈਡ ਦੀਆਂ ਅੱਜ ਦੀਆਂ ਤਸਵੀਰਾਂ ਜੀ। ਤੇ ਇਹ ਗਾਂ ਰੁੜ ਕੇ ਆ ਰਹੀ ਆ ਤੇ ਵਾਹਿਗੁਰੂ ਮਿਹਰ ਕਰੇ। ਇਹ ਜਾਂ ਮੇਰੇ ਹਿਸਾਬ ਨਾਲ ਉਧਰਲੇ ਬੰਨੇ ਚੱਲ ਜਾਣੀ ਆ, ਜਿੱਧਰਲੇ ਬੰਨੇ ਨਹਿਰ ਵਾ, ਨਹਿਰਾਂ ਵਾ ਜਿਹੜੀਆਂ ਉਧਰ ਨੂੰ ਜਾਂਦੀਆਂ, ਰਾਜਸਥਾਨ ਨੂੰ ਜਾਂਦੀਆਂ ਵਾ, ਸਰਹੰਦ ਫੀਡਰ ਤੇ ਦੂਜੀ ਫੀਡਰ ਉਧਰਲੇ ਬੰਨੇ ਚੱਲ ਜਾਣੀ ਆ। ਤੇ ਇੱਕ ਅੱਗੇ ਵੀ ਵੀਰ ਜੀ ਦੱਸ ਰਿਹਾ ਕਿ ਵੇਖੋ ਕਿੰਨੀ ਸਪੀਡ ਦੇ ਵਿੱਚ ਜਾ ਰਿਹਾ ਆ ਸੜਕ ਦੇ, ਕਿੰਨੀ ਸਪੀਡ 'ਚ ਬੱਸਾਂ ਜਾ ਰਹੀਆਂ। ਠੀਕ ਹੈ ਜੀ। ਤੇ ਵੀਰ ਜੀ ਹੁਣੀ ਦੱਸ ਰਿਹਾ ਕਿ ਅੱਗੇ ਵੀ ਇੱਕ ਵੱਛਾ ਰੁੜ ਕੇ ਗਿਆ ਵਾ, ਉਹਦੇ ਦਰਾਂ ਦੇ ਵਿੱਚ ਜਾ ਕੇ ਵੜਿਆ ਸੀਗਾ। ਜੇ ਹੁਣ ਹੋਇਆ ਤੇ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ ਜੀ। ਤੇ ਇਹ ਜਿਹੜੀ ਗਾਂ ਵਾ, ਆ ਵੇਖੋ ਤੇ ਕਾਂ ਬਹਿ ਕੇ, ਵੇਖੋ ਕਾਂ ਦੂਰੋਂ ਦਿਖ ਰਿਹਾ ਵਾ, ਕਾਂ ਬਹਿ ਕੇ ਚੁੰਝਾਂ ਵੀ ਮਾਰ ਰਿਹਾ ਵਾ। ਇੱਧਰ ਦੇਖੋ, ਆਹ ਦੇਖੋ ਕਾਂ ਉੱਤੇ ਚੁੰਝਾਂ ਮਾਰ ਰਿਹਾ ਵਾ। ਇੱਧਰ ਦੇਖੋ ਇਹ ਗਾਂ ਰੁੜ ਕੇ ਆ ਰਹੀ ਆ ਤੇ ਕਾਂ ਉੱਤੇ ਬੈਠਾ ਵਾ, ਚੁੰਝਾਂ ਮਾਰ ਰਿਹਾ ਵਾ। ਇਹ ਹਰੀਕੇ ਹੈਡ ਦੀਆਂ ਅੱਜ ਦੀਆਂ ਤਾਜ਼ਾ ਤਸਵੀਰਾਂ ਜੀ। ਇਹ ਕੀਤਾ ਕਿਹਦਾ ਜਾਨਵਰ ਹੋ ਵਿਚਾਰੇ ਨੇ, ਕਿ ਇਸ ਕਿਸਾਨ ਨੇ ਕੀਤਾ ਕਿੱਦਾਂ ਪਾਲਿਆ ਹੋਊਗਾ ਤੇ ਪਾਣੀ ਦੇ ਵਹਾਅ ਨਾਲ ਰੁੜ ਕੇ ਆ ਗਿਆ ਵਾ। ਤੇ ਇਹ ਹਰੀਕੇ ਹੈਡ ਦੀਆਂ ਤਾਜ਼ੀਆਂ ਤਸਵੀਰਾਂ ਵਾ, ਅੱਜ ਦੀਆਂ ਤਸਵੀਰਾਂ ਵਾ। ਤੇ ਇਹ ਗਾਂ ਵਾ ਜਿਹੜੀ ਹੁਣ ਇਹਨੇ ਇਧਰਲੀ ਸਾਈਡ ਚੱਲ ਜਾਣਾ ਵਾ ਦਰਾਂ ਵੱਲੇ। ਜੇਕਰ ਮੈਨੂੰ ਉਧਰਲੀ ਦਰਾਂ ਵਾਲੀ ਸਾਈਡ ਗਾਂ ਇਹ ਜੇਕਰ ਮਿਲਦੀ ਆ ਤੇ ਜ਼ਰੂਰ ਦਿਖਾਵਾਂਗਾ। ਤੇ ਅਗਲੇ ਬੰਨੇ ਹੁਣ ਕਿਸਾਨ ਭਰਾ ਬੈਠੇ ਹੋਣੇ ਆ, ਉਹਨਾਂ ਨਾਲ ਮੈਂ ਤੁਹਾਡੀ ਜਾ ਕੇ ਗੱਲ ਕਰਾਉਣਾ ਵਾ। ਤੇ ਇਹ ਅੱਜ ਦੀਆਂ ਅਪਡੇਟ ਆ ਜੀ ਹਰੀਕੇ ਦਰਿਆ ਦੀਆਂ। ਆਵੇ ਪਾਣੀ ਇੱਧਰਲੇ ਦੇਖੋ ਪੂਰਾ ਦਰਾਂ ਦੇ ਨਾਲ, ਦੂਜਾ ਕੀ ਕਹਿੰਦੇ ਆ, ਫਾਟਕਾਂ ਦੇ ਨਾਲ ਲੱਗਾ ਪਿਆ ਪਾਣੀ ਪੂਰਾ। ਉਹ ਜਿਹੜੇ ਦਰ ਆ ਉਹ ਵੀ ਅੱਗੇ ਅਗਲੇ ਬੰਨੇ ਖੋਲੇ ਆ ਤੇ ਦੋ ਦਰ ਪਿੱਛੇ ਖੋਲੇ ਆ। ਤੇ ਇਹ ਦਰ ਤੁਹਾਨੂੰ ਦਿਖਾ ਦੇਣਾ ਵਾ ਵੀ ਇਹ ਦਰ ਕਿੰਨਾ ਕੁ ਖੋਲਿਆ, ਪਿੱਛੇ ਵਾਹਵਾ ਜ਼ਿਆਦਾ ਖੋਲੇ ਸੀ ਦੋ ਦਰ, ਤੇ ਇਹ ਤੁਹਾਨੂੰ ਦਰ ਦਿਖਾਉਣਾ ਵਾ ਕਿੰਨਾ ਕੁ ਖੋਲਿਆ ਵਾ। ਠੀਕ ਹੈ ਜੀ। ਆਹ ਦਰ ਵਾ, ਇਹ ਖੋਲਿਆ ਵਾ, ਪਰ ਆਹ ਵੇਖੋ ਅਗਲੇ ਬੰਨੇ ਛੱਤਾਂ ਵੇਖੋ ਕਿੰਨੀਆਂ ਵੱਜਦੀਆਂ ਪਈਆਂ ਵਾ। ਬਹੁਤ ਅਗਲੇ ਬੰਨੇ ਛੱਲਾਂ ਵੱਜਦੀਆਂ ਪਈਆਂ, ਛੱਲਾਂ ਬਹੁਤ ਵੱਜਦੀਆਂ ਪਈਆਂ। ਹੋਰ ਭਰਾ ਜੀ ਠੀਕ ਠਾਕ ਜੀ? ਠੀਕ ਠਾਕ। ਜਿੱਦਾਂ ਇੱਧਰ ਜਾਨਵਰ ਵਾਹਵਾ ਕਹਿੰਦੇ ਰੁੜ ਕੇ ਆਏ ਸੀ ਇਹ। ਮੱਝਾਂ ਮੁੱਝਾਂ ਗਾਵਾਂ ਗੂਵਾਂ ਰੁੜ ਕੇ ਆਈਆਂ ਮੈਂ ਸੁਣਿਆ।
ਆਹੋ, ਇੱਕ ਉੱਧਰ ਵੀ ਅੱਗੇ, ਉਹ ਉੱਥੋਂ ਵੀ ਰੁੜ ਕੇ ਆਉਣ ਡਈ ਜਿੱਥੇ ਉਹ ਕਾਂ ਬੈਠਾ ਵਾ, ਉਹ ਵੀ। ਹੈਂ?
ਪੁਲ ਤੇ ਜਾਵੜੋ ਪਰਲੇ ਪਏ।
ਇੱਥੇ?
ਪਰਲੇ ਪੁਲ ਤੋਂ ਲਾਂਘਾ ਹੈਗਾ।
ਉਹ ਐਂਦੀ ਜਾ ਸਕਦਾ ਮੈਂ ਉੱਥੇ? ਅੱਛਾ, ਅੱਛਾ। ਹਾਂਜੀ, ਮੈਂ ਤੁਹਾਨੂੰ ਲੰਘ ਕੇ ਵਿਖਾਉਣਾ ਵਾ। ਜਿਹੜੀ ਗਾਂ ਰੁੜ ਕੇ ਆ ਰਹੀ ਵਿਚਾਰੀ, ਉਹ ਤੁਹਾਨੂੰ ਮੈਂ ਅਗਲੇ ਬੰਨੇ ਜਾ ਕੇ ਦਿਖਾਉਣਾ ਵਾ। ਆਹ ਹੈਗਾ ਵਾ, ਲਾਂਘਾ ਹੈਗਾ, ਵੀਰ ਜੀ ਹੁਣੀ ਦੱਸ ਰਿਹਾ, ਆਪਾਂ ਉੱਥੇ ਤੱਕ ਜਾ ਸਕਦੇ ਹਾਂ। ਠੀਕ ਹੈ ਜੀ, ਅੱਜ ਤੁਹਾਨੂੰ ਮੈਂ ਪਹਿਲੀ ਵਾਰੀ ਉਧਰਲੇ ਬੰਨੇ ਜਾ ਕੇ ਦਿਖਾਉਣਾ ਵਾ, ਕਿਉਂਕਿ ਇੱਧਰਲੇ ਬੰਨੇ ਮੈਂ ਕਦੀ ਗਿਆ ਨਹੀਂ ਸੀਗਾ। ਅੱਜ ਇੱਥੇ ਮੋਟਰਸਾਈਕਲ ਲੱਗਿਆ, ਇਹਦੀ ਲਾਂਘਾ ਹੈਗਾ, ਮੈਂ ਕਦੀ ਧਿਆਨ ਨਹੀਂ ਸੀ ਦਿੱਤਾ। ਤੇ ਅੱਜ ਚੱਲ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ ਵਾ। ਤੇ ਫਸਟ ਟਾਈਮ ਤੁਹਾਨੂੰ ਦਰਿਆ ਦੇ ਵਿੱਚ ਜਾ ਕੇ ਵੀਡੀਓ ਬਣਾ ਕੇ ਵਿਖਾਉਣਾ ਅੱਜ। ਤੇ ਫਿਰ ਤੁਹਾਨੂੰ ਉਹ ਗਾਂ ਵੀ ਜਿਹੜੀ ਰੁੜ ਕੇ ਜਾਂਦੀ ਆ, ਉਹ ਵੀ ਲਾਗਿਓਂ ਦਿਖਾ ਸਕਦਾ ਵਾਂ, ਕਿਉਂਕਿ ਆਹ ਜਿਹੜਾ ਰਾਹ ਵਾ ਕਾਫੀ ਅਗਲੇ ਬੰਨੇ ਜਾ ਰਿਹਾ ਵਾ। ਤੋ ਵੀਰ ਜੀ ਹੁਣੀ ਕਹਿ ਰਿਹਾ ਕਿ ਤੁਸੀਂ ਅੱਗੇ ਜਾ ਕੇ ਵੀਡੀਓ ਬਣਾ ਸਕਦੇ ਜੀ। ਧੰਨ ਗੁਰੂ ਰਾਮਦਾਸ, ਪਹਿਲੀ ਵਾਰ ਇੱਧਰਲੀ ਸਾਈਡ ਆਇਆ, ਥੋੜ੍ਹਾ ਜਿਹਾ ਨਰਵਸਨੈਸ ਹੋ ਰਹੀ ਆ। ਧੰਨ ਗੁਰੂ ਰਾਮਦਾਸ। ਉਹ ਵੇਖੋ ਗਾਂ ਜਾ ਰਹੀ ਰੁੜ ਕੇ, ਉਹ ਦੇਖੋ, ਵਾਹਿਗੁਰੂ ਮਿਹਰ ਕਰੇ। ਉਹ ਇੱਥੋਂ ਪੂਰੀ ਸਹੀ ਦਿਸ ਰਹੀ ਆ, ਇੱਥੋਂ ਪੂਰੀ ਸਾਫ਼ ਦਿਸ ਰਹੀ ਆ। ਤੇ ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾਉਣਾ ਵਾ। ਉਹ ਵੇਖੋ, ਪੂਰੀ ਸਾਫ਼ ਦਿਸ ਰਹੀ ਆ ਗਾਂ ਜਿਹੜੀ ਰੁੜ ਕੇ ਜਾ ਰਹੀ ਆ। ਵੇ ਮੈਂ ਜ਼ੂਮ ਕਰ ਦਿੱਤਾ, ਇਹ ਇੱਥੋਂ ਹੋਰ ਜ਼ੂਮ ਕਰ ਦੇਣਾ। ਆਹ ਵੇਖੋ, ਆਹ ਗਾਂ ਰੁੜ ਕੇ ਜਾ ਰਹੀ ਆ। ਮੈਂ ਲਾਗੇ ਜਾ ਕੇ ਤੁਹਾਨੂੰ ਦਿਖਾਉਣਾ ਵਾ। ਇਹ ਦਰਿਆ ਦੇ ਉੱਪਰ ਮੈਂ ਵਿੱਚ ਮਤਲਬ ਕਿ ਕਾਫੀ ਪੁਲ ਦੇ ਅੰਦਰ ਲੰਘ ਆਇਆ ਵਾਂ। ਆਹ ਹੈਡ ਵਾ, ਹੈਡ ਦੇ ਵਿੱਚ ਹੁੰਦੀ। ਵੇਖੋ, ਸਮੈਲ ਬਹੁਤ ਜ਼ਿਆਦਾ ਆ ਰਹੀ ਆ ਇੱਥੇ। ਸਮੈਲ ਵਾ ਜਿਹੜੀ ਉਹ ਕਾਫੀ ਆ ਰਹੀ ਆ, ਕਿਉਂਕਿ ਜਾਨਵਰ ਜੁਨਵਰ ਕਾਫੀ ਇੱਥੇ ਦੱਸਦੇ ਆ ਕਿ ਜਿਹੜੀਆਂ ਗਪਾਲੀਆਂ ਇਹਨਾਂ ਦੇ ਵਿੱਚ ਰੁੜ ਕੇ ਆ ਰਹੇ ਆ ਜਾਨਵਰ ਬਹੁਤ ਜ਼ਿਆਦੇ। ਤੇ ਆਹ ਦੇਖ ਸਕਦੇ ਤੁਸੀਂ। ਹੁਣ ਮੇਰੇ ਤੋਂ ਗਾਂਹ ਜ਼ਿਆਦਾ ਜਾਇਆ ਨਹੀਂ ਜਾਣਾ, ਕਿਉਂਕਿ ਜਿਹੜੀ ਗਾਂ ਵਾ ਇਹ ਗਾਂਹ ਤੁਰੀ ਜਾ ਰਹੀ ਹੈ। ਤੇ ਆਹ ਪੁਲ ਵਾ ਜੀ ਆਪਣਾ, ਆਹ ਹਰੀਕੇ ਵਾਲਾ ਪੁਲ ਵਾ, ਠੀਕ ਹੈ ਜੀ। ਤੇ ਆਹ ਮੈਂ ਦਰਿਆ ਦੇ ਵਿੱਚ ਇਸ ਟਾਈਮ ਵਿਚਕਾਰ ਖੜਾ ਵਾਂ ਦਰਿਆ ਦੇ ਵਿੱਚ, ਤੇ ਉਹ ਗਾਂ ਰਿੜ ਕੇ ਜਾ ਰਹੀ ਆ। ਤੇ ਆਹ ਆਪਣਾ ਪੁਲ ਵਾ, ਠੀਕ ਹੈ ਜੀ। ਇਹ ਦਰਿਆ ਦੇ ਵਿੱਚ ਵੜ ਕੇ ਮੈਂ ਵੀਡੀਓ ਵਿਖਾ ਰਿਹਾ ਤੁਹਾਨੂੰ ਸਾਰੀ ਸੰਗਤ ਨੂੰ। ਤੇ ਉਹ ਵੇਖੋ, ਦਰਾਂ ਦੇ ਥੱਲਿਓਂ ਦੀ ਐਦਾਂ ਦਾ ਮਾਹੌਲ ਹੁੰਦਾ ਜੀ। ਮੈਂ ਪਹਿਲੀ ਵਾਰ ਵੇਖਿਆ ਵਾ, ਆਹ ਪੁਲ ਦੇ ਥੱਲਿਓਂ ਦੀ ਐਦਾਂ ਦਾ ਮਾਹੌਲ ਹੁੰਦਾ ਵਾ, ਪਹਿਲੀ ਵਾਰ ਦੇਖਿਆ ਮੈਂ। ਆਹ ਜਿਹੜੀਆਂ ਡਾਫਾਂ ਵਾ, ਡਾਫਾਂ ਲਾਈਆਂ ਵਾ, ਤੇ ਆਹ ਪਹਿਲੀ ਵਾਰ ਮਾਹੌਲ ਇਵੇਂ ਦਾ ਵਾ। ਤੇ ਥੋੜ੍ਹੀ ਜਿਹੀ ਨਰਵਸਨੈਸ ਵੀ ਹੋ ਰਹੀ ਹੈ, ਕਿਉਂਕਿ ਮੈਂ ਕਦੀ ਦਰਿਆ ਦੇ ਵਿੱਚ ਆਇਆ ਨਹੀਂ। ਤੇ ਆਹ ਵੇਖੋ, ਆਹ ਜਾਨਵਰ ਮਰਿਆ ਪਿਆ ਜੀ, ਆਹ ਮੱਝ ਮਰੀ ਪਈ, ਤਾਂ ਸਮੈਲ ਆ ਰਹੀ ਸੀ ਇੱਥੋਂ। ਵੇਖੋ ਕੀੜੇ ਕਿੰਨੇ ਚੱਲੇ ਆ, ਤੇ ਸਮੈਲ ਵੀ ਕਾਫੀ ਆ ਰਹੀ ਆ। ਦੁਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਭੰਗੋ ਵਿਭੂਤੇ। ਵਾਹਿਗੁਰੂ ਮਿਹਰ ਕਰੇ, ਅਰਦਾਸ ਵਾ ਇਸ ਜਾਨਵਰ ਵਾਸਤੇ ਕਿ ਰੱਬ ਇਹਨੂੰ ਕਿਸੇ ਵੀ ਜੀਵ ਚ ਪਾਵੇ ਤਾਂ ਮਿਹਰ ਹੀ ਕਰੇ ਇਹਦੇ ਤੇ। ਆਹ ਵੇਖੋ, ਪਾਣੀ ਦੀ ਡਾਫ ਲੱਗੀ ਆ, ਆਹ ਬੰਦ ਕੀਤੇ ਆ ਪੁਲ ਦੇ ਥੱਲਿਓਂ ਦੀ, ਉੱਤੋਂ ਦੀ ਟਰੱਕ ਗੱਡੀਆਂ ਲੰਘ ਰਹੀਆਂ ਤੇ ਥੱਲਿਓਂ ਦੀ ਆਹ ਜਿਹੜੀ ਡਾਫ ਲਾਈ ਆ। ਤੇ ਆਹ ਥੱਲੜੇ ਦਾ ਮਾਹੌਲ ਜੇ। ਇਹ ਪਹਿਲੀ ਵਾਰੀ ਮੈਂ ਥੱਲਿਓਂ ਦੀ ਵੀਡੀਓ ਬਣਾ ਕੇ ਪਾ ਰਿਹਾ ਵਾਂ, ਕਿਉਂਕਿ ਅੱਗੇ ਮੈਂ ਕਦੀ ਧਿਆਨ ਨਹੀਂ ਸੀ ਦਿੱਤਾ। ਆਹ ਥੱਲਿਓਂ ਦੀ ਵੀਡੀਓ, ਦਰਿਆ ਦੇ ਥੱਲਿਓਂ ਦੀ ਵੀਡੀਓ ਆ। ਆਹ ਸਿਸਟਮ ਜੇ। ਤੇ ਇਸ ਪੁਲ ਤੋਂ ਪਤਾ ਨਹੀਂ ਕਿਉਂ ਡਰ ਲੱਗ ਰਿਹਾ ਵਾ, ਉਹ ਪਰਲੇ ਪੁਲ ਦੇ ਉੱਤੋਂ ਡਰ ਨਹੀਂ ਲੱਗਦਾ। ਇਸ ਪੁਲ ਦੇ ਉੱਤੋਂ ਅੱਜ ਥੋੜੀ ਨਰਵਸਨੈਸ ਜੀ ਮਹਿਸੂਸ ਹੋਈ ਮੈਨੂੰ। ਮੈਂ ਕਿ ਝੂਠ ਮਾਰਾਂ, ਕਿਉਂਕਿ ਇਧਰਲੀ ਸਾਈਡ ਮੈਂ ਕਦੀ ਆਇਆ ਨਹੀਂ ਸੀ। ਇੱਧਰ ਮਾਸਾ ਡਰ ਨਹੀਂ ਲੱਗਦਾ, ਇੱਧਰ ਸ਼ਾਇਦ ਰੋਜ਼ ਲੰਘਦੇ ਰਹੀਦਾ ਸੀਗਾ ਤਾਂ ਡਰ ਨਹੀਂ ਲੱਗ ਰਿਹਾ। ਇਹ ਕਿਸਾਨ ਭਰਾ ਖੜੇ ਆ ਤੇ ਇਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣਾ। ਹੋਰ ਭਰਾ ਜੀ ਠੀਕ ਠਾਕ ਜੀ? ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਉਹ ਠੀਕ ਠਾਕ।
ਵਧੀਆ ਵਧੀਆ, ਚੜ੍ਹਦੀ ਕਲਾ।
ਉਹ ਬੱਲੇ ਬਾਬਾ ਜੀ ਮਹਾਰਾਜ, ਠੀਕ ਹੈ।
ਹੋਰ ਠੀਕ ਠਾਕ ਸਿਹਤਾਂ ਜੀ? ਹੋਰ ਠੀਕ ਠਾਕ। ਤੇ ਕੀ ਅੱਜ ਹਿਸਾਬ ਕਿਤਾਬ ਕਰੀ ਬੈਠੇ ਜੀ?
ਹਿਸਾਬ ਨਾਲ ਇਹ ਪਾਣੀ ਫੇਰ ਓਨਾ ਹੀ ਹੋ ਗਿਆ ਜੀ ਪਿੱਛੇ, ਅੱਗੇ ਨਾਲੋਂ ਵੀ ਜ਼ਿਆਦਾ ਹੋ ਗਿਆ ਉਦੋਂ ਨਾਲੋਂ।
ਅੱਛਾ, ਫੇਰ ਓਨਾ ਹੀ ਹੋ ਗਿਆ।
ਅੱਗੇ ਜ਼ਿਆਦਾ ਹੋ ਗਿਆ।
ਤੁਹਾਡਾ ਭਲਾ ਹੋ ਜੇ।
ਹਾਂਜੀ, ਅੱਗੇ ਨਾਲੋਂ ਵੀ ਜਿਹੜਾ ਵਾ ਜ਼ਿਆਦਾ ਪਾਣੀ ਹੋ ਗਿਆ ਅੱਜ।
ਅੱਜ ਗੱਲ
ਹੁਣ ਅਸੀਂ ਆਏ ਇੱਥੇ ਵੀ ਜਿਹੜਾ ਵੀ ਤੁਸੀਂ ਵੀ ਨਿਕਾਸੀ ਵਧਾਓ।
ਇਧਰਲੀ ਸਾਈਡ ਹੋ ਜਾਓ, ਇਧਰਲੀ ਸਾਈਡ ਹੋ ਜਾਓ, ਇੱਧਰ ਆ ਜਾਓ, ਅਗਲੀ ਸਾਈਡ ਆ ਜਾਓ। ਆਓ ਜਾਓ ਉੱਥੇ ਆ ਜਾਓ, ਖਾਲੀ ਜਗ੍ਹਾ ਤੇ ਆ ਜਾਓ। ਅੱਛਾ ਜੀ, ਕਿਸਾਨ ਭਰਾਵਾ ਜਿਹੜੇ ਮੰਡ ਏਰੀਏ ਦੇ ਆ, ਜਿਹੜੇ ਉੱਥੇ ਜਿਨ੍ਹਾਂ ਦੀਆਂ ਜ਼ਮੀਨਾਂ ਮੰਡ ਏਰੀਏ ਦੇ ਵਿੱਚ ਜ਼ਮੀਨਾਂ ਵਾ, ਉਹ ਭੈਣ ਵੀਰ ਆਪਣਾ ਦਰਦ ਦੱਸਣ ਲੱਗੇ ਆ ਕਿ ਆਓ ਤੁਹਾਨੂੰ ਮੈਂ ਉਹਨਾਂ ਦੀ ਜਿਹੜੀ ਗੱਲਬਾਤ ਆ ਤੁਹਾਨੂੰ ਸੁਣਾਉਣਾ ਹਾਂ ਜੀ। ਕੀ ਵੀਰ ਜੀ ਨਾਮ ਕੀ ਆਪਣਾ?
ਗੁਰਵਿੰਦਰ ਸਿੰਘ ਜੀ, ਪਿੰਡ ਘੜਕਾ, ਪਿੰਡ ਘੜਕਾ, ਜ਼ਿਲ੍ਹਾ ਤਰਨਤਾਰਨ।
ਗੁਰਵਿੰਦਰ ਸਿੰਘ। ਕਿਹੜਾ ਪਿੰਡ ਆਪਣਾ? ਘੜਕਾ ਚੋਲਾ ਸਾਹਿਬ ਲੱਗ ਗਿਆ ਜਿਹੜਾ ਇਧਰਲੀ ਸਾਈਡ ਆ। ਠੀਕ ਹੈ ਜੀ। ਤੇ ਕੀ ਅੱਜ ਦੇ ਅਪਡੇਟ ਕੀ ਹੈ ਜੀ?
ਅੱਜ ਦੇ ਆ ਵੀ ਪਾਣੀ ਜਿਹੜਾ ਵਾ ਫੇਰ ਆ ਜਿਹੜਾ ਵੀ ਪਿੱਛੋਂ ਜਿਹੜਾ ਬਾਰਿਸ਼ ਦਾ ਜਿਹੜਾ ਪਾਣੀ ਆ ਉਹ ਬਹੁਤ ਜ਼ਿਆਦਾ ਹੋ ਗਿਆ ਬਿਆਸ ਦਰਿਆ ਦੇ ਵਿੱਚ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਉਹਦੇ ਨਾਲ ਜਿਹੜਾ ਸਾਡੇ ਜਿਹੜੇ ਆ ਕਿਸਾਨਾਂ ਦੀਆਂ ਜਿਹੜਾ ਘੜਕੇ ਦੀਆਂ, ਕਰਮ ਵਾਲੇ ਦੀਆਂ, ਗੁੱਜਰਪੁਰ ਮੁੰਡਾ ਪਿੰਡ ਜੌਲ ਭੈਲ ਆ, ਤੇ ਉਧਰੋਂ ਮੰਡ ਖੇਤਰ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਪੈਂਦੇ ਜਿਹੜੇ ਪਿੰਡ, ਉਹਨਾਂ ਦੇ ਜਿਹੜੇ ਝੋਨੇ ਆ ਉਹ ਡੁੱਬ ਚੁੱਕੇ ਆ।
ਹਾਂਜੀ। ਕੱਲ ਜਿਹੜੀ 1 ਤਰੀਕ ਸੀ ਉਦੋਂ ਤੇ ਪਾਣੀ ਥੋੜਾ ਜਿਹਾ ਅੱਗੇ ਨੂੰ ਘਟਿਆ ਸੀਗਾ।
ਹਾਂ, ਕੱਲ ਜਿਹੜੀ ਨਾਰਮਲ ਹੋ ਗਿਆ ਸੀ ਤੇ ਦਰਿਆ ਦੇ ਵਿੱਚ ਪਾਣੀ ਹੋ ਗਿਆ ਸੀ ਪੂਰਾ, ਪਹਿਲਾਂ ਜਿਹੜਾ ਪਾਣੀ ਨਿਕਾਸੀ ਹੋਈ।
ਹਾਂਜੀ। ਓਕੇ।
ਹੁਣ ਜਦੋਂ ਵੀ ਮੰਨ ਲਓ ਵੀ ਇਹ ਕਹਿੰਦੇ ਆ ਵੀ ਸਾਡਾ ਪੌਂਡ ਲੈਵਲ ਜਿਹੜਾ ਵਾ ਅਜੇ ਘੱਟ ਵਾ, ਅਸੀਂ ਇਹ ਤੁਹਾਡੇ ਰਾਹੀਂ ਪ੍ਰਸ਼ਾਸਨ ਤੱਕ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੀਆਂ ਇੱਥੇ ਗੇਜਾਂ ਲੱਗੀਆਂ ਇਹਦਾ ਲੈਵਲ ਕੱਢ ਕੇ ਸਾਡੇ ਪਿੰਡਾਂ ਵੱਲ ਗੇਜਾਂ ਲਾਈਆਂ ਜਾਣ, ਕਿਉਂਕਿ ਸਾਡੇ ਪਿੰਡਾਂ ਵੱਲ 4-4 ਫੁੱਟ ਪਾਣੀ ਵੱਧ ਗਿਆ, ਇਹਨਾਂ ਦਾ ਹਜੇ 690 ਆ, 90 ਵੀ ਨਹੀਂ ਹੋਇਆ।
ਘੱਟ ਵਾ। ਅੱਛਾ ਅੱਛਾ।
ਸਾਡੇ ਪਿੰਡਾਂ ਵੱਲ ਪਾਣੀ ਬਹੁਤ ਜ਼ਿਆਦਾ ਹੋ ਗਿਆ। ਇਹ ਜਿਹੜਾ ਵਾ ਵੀ ਕੀ ਕਾਰਨ ਆ, ਇਹਨਾਂ ਦਾ ਲੈਵਲ ਨਹੀਂ ਪੂਰਾ ਹੁੰਦਾ, ਸਾਡੇ ਦਰਿਆ ਓਵਰਫਲੋ ਹੋ ਗਏ ਆ।
ਸਾਡੇ ਜਿੰਨੇ ਅਰਜੀ ਬੰਨ ਵਾ ਉਹ ਸਾਰੇ ਟੁੱਟ ਜਾਣੇ ਆ।
ਤੁਹਾਨੂੰ ਅੱਛਾ ਅੱਛਾ, ਟੁੱਟ ਰਹੇ ਆ ਜੀ, ਟੁੱਟ ਜਾਣੇ
ਹਾਂ, ਟੁੱਟ ਰਾਤ
ਟੁੱਟ ਰਹੇ
ਕਿ ਟੁੱਟ ਰਹੇ ਆ?
ਜੇ ਨਹੀਂ ਛੱਡਦੇ
ਕੁਝ ਟੁੱਟ ਗਏ।
ਹਾਂਜੀ।
ਸਾਰੇ ਟੁੱਟਣੇ ਹੀ ਆ, ਸਾਰੇ ਟੁੱਟਦੇ ਆ।
ਵਾਹਿਗੁਰੂ ਮਿਹਰ ਕਰੇ ਤੁਸੀਂ।
ਤੇ ਜਿਹੜੀ ਫਸਲ ਵਾ ਉਹ ਬਰਬਾਦ ਹੋ ਜਾਣੀ ਆ, ਤੇ ਮੁੜ ਕੇ ਛੱਡਿਆ ਇਹਨਾਂ ਦਾ ਕੀ ਫਾਇਦਾ ਵਾ?
ਹਾਂਜੀ
ਪਹਿਲੋਂ
ਅਸੀਂ ਜਿਹੜੇ ਹਰੀਕੇ ਤੋਂ ਥੱਲੇਲੀ ਸਾਈਡ ਨੂੰ ਕਿਸਾਨ ਸਾਡੇ ਭਰਾ, ਅਸੀਂ ਉਹਨਾਂ ਦੇ ਗਾੜੀ ਵੀ ਹੱਥ ਜੋੜ ਕੇ ਅਪੀਲ ਕਰਦੇ ਆਂ ਵੀ ਸਾਡੀ ਸਪੋਰਟ ਕਰੋ ਭਰਾਓ।
ਹਾਂਜੀ।
ਜਦੋਂ ਸਾਨੂੰ ਇਹਨਾਂ ਡੋਬਤਾ, ਇਹਨਾਂ ਦੁਬਾਰਾ ਤੁਹਾਨੂੰ ਲੱਖ ਡੂਢ ਲੱਖ ਛੱਡ ਕੇ ਤੁਹਾਨੂੰ ਵੀ ਡੋਬਣਾ ਜੋ ਅੱਜ ਆ ਜਾਓ।
ਮੁੜ ਕੇ ਉਹਨਾਂ ਨੂੰ ਮਾਰ ਦੇਣਾ।
ਅਸੀਂ ਨਹੀਂ ਚਾਹੁੰਦੇ ਵੀ ਪਹਿਲਾਂ ਸਾਡਾ ਨੁਕਸਾਨ ਹੋਵੇ, ਫਿਰ ਫਿਰੋਜ਼ਪੁਰ ਏਰੀਏ ਦਾ ਜਿੰਨੇ ਵੀ ਸਾਡੇ ਸਭਰਾ ਖੇਤਰ ਦੇ ਵਿੱਚ ਆ, ਅੱਜ ਪਾਣੀ ਜਿਹੜਾ ਦਰਿਆ ਦਾ ਜਿਹੜਾ ਵਾ ਖਾਲੀ ਆ ਪੇਟ ਅਜੇ, ਜੇ ਮਗਰੋਂ 75,000 ਕਿਊਸਕ ਪਾਣੀ ਆ ਰਿਹਾ ਤੇ ਤੋਂ ਸਿਰਫ 25,000 ਰਿਲੀਜ਼ ਹੋ ਰਿਹਾ ਵਾ।
ਵਾਹਿਗੁਰੂ। ਨਹੀਂ, ਜਿਹੜਾ ਵੀ ਜੀ ਅੱਜ ਪਾਣੀ ਆਇਆ ਵਾ, ਜਿਹਦੇ ਨਾਲ ਤੁਸੀਂ ਦੱਸ ਰਹੇ ਵੀ ਸਾਡਾ ਫੇਰ ਨੁਕਸਾਨ ਹੋ ਰਿਹਾ ਵਾ, ਇਹ ਮੀਂਹਾਂ ਦਾ ਪਾਣੀ ਹੈ ਕਿ ਜਾਂ ਪਿੱਛੋਂ ਡੈਮਾਂ ਵੱਲੋਂ ਛੱਡਿਆ ਗਿਆ ਵਾ?
ਨਹੀਂ, ਇਹ ਬਾਰਿਸ਼ ਦਾ ਪਾਣੀ ਆ ਜੀ।
ਅੱਛਾ,
ਬਾਰਿਸ਼ ਦਾ ਜੀ, ਬਾਰਿਸ਼
ਡੈਮ ਤੋਂ
ਬਾਰਿਸ਼ ਦਾ ਪਾਣੀ ਆ।
ਤੋਂ ਬਾਅਦ ਦਾ ਪਾਣੀ ਹੈ ਜੀ।
ਬਾਹਰ, ਡੈਮ ਤੋਂ ਜਿਹੜਾ 18,000 14,000 ਰੈਗੂਲਰ ਜਿਹੜਾ ਰਿਲੀਫ ਕੀਤਾ ਜਾ ਰਿਹਾ।
ਅੱਛਾ,
ਉਸ ਤੋਂ ਬਾਅਦ ਆ ਹੁਣ ਇਹ ਕਹਿੰਦੇ ਵੀ 25,000 ਆ ਰਿਹਾ, ਪਰ ਢਿਲਵਾਂ ਦਾ ਇਸ ਟਾਈਮ ਦਾ ਜਿਹੜਾ ਡਾਟਾ ਉਹ 73 74,000 ਚੱਲ ਰਿਹਾ।
ਹਾਂਜੀ, ਓਕੇ
ਇਹ ਰਿਲੀਫ ਕਰਨ ਦਾ ਹਰੀਕੇ ਹੈਡ ਤੋਂ 25,000, ਪਰ ਜਿਹੜਾ ਬਾਕੀ 50,000 ਪਾਣੀ ਆ, 48,000, ਉਹ ਇੱਥੇ ਵਿੱਚ ਸਟੋਰ ਹੀ ਹੋਣਾ।
ਓਕੇ। 25,000 ਕਿਹਨੂੰ ਰਿਲੀਜ਼ ਕਰ ਰਿਹਾ ਏ?
ਇਹਦੇ ਵਿੱਚ ਹੈਗਾ ਵੀ 13 13,500 ਜਿਹੜੀ ਰਾਜਸਥਾਨ ਫੀਡਰ ਆ, 9,700 9,500 ਜਿਹੜੀ ਆ ਫਿਰੋਜ਼ਪੁਰ ਫੀਡਰ, ਤੇ ਮਖੂ ਕਨਾਲ ਦੇ ਵਿੱਚ 200 ਤੇ 1900, ਹਾਂਜੀ, 1900 ਦੇ ਕਰੀਬ ਜਿਹੜਾ ਡਾਊਨ ਜਿਹੜਾ ਜਾ ਰਿਹਾ ਵਾ, ਹਾਂਜੀ, ਫਿਰੋਜ਼ਪੁਰ ਵਾਲੀ ਸਾਈਡ ਨੂੰ।
ਹਾਂਜੀ, ਓਕੇ। ਅੱਛਾ, ਮਖੂ ਕਨਾਲ ਜਿਹੜੀ ਆ ਜਾ ਰਹੀ ਆ ਇੱਧਰ ਫਿਰੋਜ਼ਪੁਰ ਸਾਈਡ ਨੂੰ।
ਤੇ ਕਿਉਂਕਿ ਸਾਡੀ ਇਹ ਮੰਗ ਆ ਵੀ ਘੱਟੋ ਘੱਟ 10 ਤੋਂ 15,000 ਫਿਰੋਜ਼ਪੁਰ ਵਾਲੀ ਸਾਈਡ ਨੂੰ ਜਿਹੜਾ ਰਿਲੀਫ ਕੀਤਾ ਜਾਵੇ, ਤਾਂ ਕਿ ਜਿਹੜੀ ਡਾਫ ਆ ਇਹ ਨਾ ਬਣੇ।
ਠੀਕ ਹੈ ਜੀ,
ਨਹੀਂ ਤਾਂ ਜਿਹੜਾ 50,000 40,000 ਜਿਹੜਾ ਵਾ ਇਹਦੇ ਚ ਇਕੱਠਾ ਹੋਈ ਜਾਣਾ।
ਸਹੀ ਗੱਲ ਆ।
ਆਉਣ ਵਾਲੇ 3-4 ਦਿਨ ਨੂੰ ਹਰੀਕੇ ਹੈਡ ਤੋਂ ਇਕੱਠਾ ਲੱਖ 1.5 ਲੱਖ ਪਾਣੀ ਛੱਡਿਆ ਜਾਊਗਾ ਤੇ ਇਸ ਇਲਾਕੇ ਨੂੰ ਡੋਬਿਆ ਜਾਊਗਾ।
ਤੇ ਪਾਣੀ ਛੱਡਣਗੇ ਤੇ ਪਹਿਲੋਂ ਪਿਛਲੇ ਮਰ ਗਏ, ਮੁੜ ਕੇ ਅਗਲੇ ਨੂੰ ਖਤਮ ਕਰ ਦੇਣਾ, ਮੁੜ ਕੇ ਅਗਲੇ ਮਰ ਜਾਣੇ ਆ।
ਵਾਹਿ, ਹਾਂਜੀ, ਵਾਹਿਗੁਰੂ, ਸਹੀ ਗੱਲ ਹੈ ਜੀ,
ਸਰਕਾਰ ਨੂੰ ਕੀ ਮਿਲਣਾ ਵਾ? ਅਸੀਂ ਦੋਵੇਂ ਘਰ ਖਤਮ ਹੋ ਗਏ ਤੇ ਕਲੇਸ਼ ਸਾਡਾ ਪੈ ਗਿਆ।
ਸਹੀ ਗੱਲ ਹੈ ਜੀ।
ਪਹਿਲੋਂ ਇੱਧਰ ਸਾਰੇ ਡੁੱਬ ਗਏ, ਮੁੜ ਕੇ ਲੱਖ 1.5 ਲੱਖ ਇੱਧਰ ਛੱਡ ਦੇਣਾ ਵਾ, ਸਾਰੇ ਇੱਧਰ ਡੁੱਬ ਜਾਣੇ।
ਹਾਂਜੀ, ਤੁਸੀਂ ਵੀ ਜੀ ਕੱਲ ਫਿਰੋਜ਼ਪੁਰ ਗਏ ਸੀਗੇ, ਉੱਥੇ ਜਾ ਕੇ ਕੀ ਆਪਣਾ ਮਤਲਬ ਕਿ ਆਪਣਾ ਰਿਜ਼ਲਟ ਮਿਲਿਆ?
ਹਾਂਜੀ, 22 ਤਰੀਕ ਨੂੰ ਜਿਹੜਾ ਫਿਰੋਜ਼ਪੁਰ ਡੀਸੀ ਸਾਹਿਬ ਨੂੰ ਜਿਹੜਾ ਮਿਲੇ ਸੀ, ਉਹ ਕਹਿੰਦੇ ਵੀ ਕੋਈ ਨਹੀਂ, ਨਾਲ ਦੀ ਨਾਲ ਜਿਹੜਾ ਪਾਣੀ ਜਿੰਨਾ ਵੀ ਆ ਰਿਹਾ ਉਹ ਰਿਲੀਫ ਕਰਾਂਗੇ।
ਹਾਂਜੀ ਹਾਂਜੀ, ਰਿਲੀਜ਼ ਕਰਾਂਗੇ।
ਪਰ ਪਤਾ ਨਹੀਂ ਵੀ ਇਹਦੇ ਵਿੱਚ ਕੀ ਕੁਤਾਹੀ ਹੋ ਰਹੀ ਆ, ਵੀ ਡਾਟਾ ਨਾ ਸਹੀ ਦੱਸ ਰਿਹਾ ਵੀ, ਕਿਉਂਕਿ ਜੇ ਢਿਲਵਾਂ ਦਾ ਮੁਕੇਰੀਆਂ ਦਾ ਇਹ ਡਾਟਾ ਲੈਣ ਵੀ ਇੰਨਾ ਪਾਣੀ ਉਧਰੋਂ ਆ ਰਿਹਾ, ਦਰਿਆ ਦੇ ਵਿੱਚ ਹੀ ਆ ਰਿਹਾ, ਪਰ ਤੁਸੀਂ 25,000 ਕਿਉਂ ਰਿਲੀਫ ਕਰਨ ਦਾ ਇੱਥੋਂ?
ਹਾਂਜੀ ਹਾਂਜੀ,
50,000 ਜਿਹੜਾ ਬਾਕੀ ਆ ਉਹ ਕਿੱਥੇ ਜਾ ਰਿਹਾ ਵਾ ਪਾਣੀ? ਕਿਉਂਕਿ 5,000 ਫਿਰ ਮੰਨ ਲਓ ਹੈਗਾ ਵਾ ਸਤਲੁਜ ਦੇ ਵਿੱਚ ਵੀ ਆ ਰਿਹਾ, 5 ਤੋਂ 10,000 ਕਿਊਸਕ ਪਾਣੀ ਆ ਰਿਹਾ, ਉਹਦਾ ਵੀ ਕਿੱਥੇ ਜਾਂਦੇ ਆ ਫਿਰ?
ਸਹੀ ਗੱਲ। ਮੈਂ ਵੀ ਜੀ ਪਿਛਲੇ 10 ਦਿਨ ਤੋਂ ਤੁਹਾਨੂੰ ਵੇਖ ਰਿਹਾ ਵਾਂ, ਤੁਸੀਂ ਸਾਰਾ ਸਾਰਾ ਦਿਨ ਇੱਥੇ ਰਹਿ ਰਹੇ ਜੇ ਹਨਾ, ਮਗਰ ਤੁਹਾਡੀਆਂ ਫਸਲਾਂ ਵੀ ਆ, ਕਿਉਂਕਿ ਅੱਜ ਜਿਹੜਾ ਸਮਾਂ ਵਾ ਜਿਹੜਾ ਝੋਨੇ ਦੇ ਵਿੱਚ ਮਤਲਬ 24-24 ਘੰਟੇ ਰਹਿ ਕੇ, ਸਾਰਾ ਸਾਰਾ ਦਿਨ ਰਹਿ ਕੇ ਝੋਨੇ ਫੇਰ ਪਾਲੇ ਜਾਂਦੇ ਆ, ਤੇ ਜਿਹੜਾ ਤੁਹਾਡਾ ਮਗਰਲੇ ਬੰਨੇ ਜਿਹੜਾ ਫਸਲਾਂ ਵਾ ਉਹ ਕਿੱਦਾਂ ਭਰ ਰਹੀਆਂ? ਕਿਉਂਕਿ ਤੁਸੀਂ ਤੇ ਸਾਰਾ ਸਾਰਾ ਦਿਨ ਮੈਂ ਇੱਥੇ ਦੇਖ ਰਿਹਾ ਤੁਹਾਨੂੰ।
ਮਾਲ ਡੰਗਰ ਵੀ ਭੁੱਖਾ ਜੀ,
ਹਾਂਜੀ,
ਮਾਲ ਡੰਗਰ ਸਾਡਾ ਭੁੱਖਾ।
ਮਾਲ ਡੰਗਰ ਵੀ ਭੁੱਖਾ ਜੀ।
ਵਾਹਿਗੁਰੂ, ਤੇ ਔਖਾ ਹੀ ਆ ਫੇਰ ਹਨਾ।
ਮਾਲ ਡੰਗਰ ਦਾ ਬਹੁਤ ਜ਼ਿਆਦਾ ਔਖਾ ਜੀ। ਸਾਰੇ ਬੰਦੇ ਤਾਂ ਇੱਥੇ ਬਹਿ ਰਹੇ, ਜਿੰਨਾ ਚਿਰ ਇੱਥੇ ਬੈਠੇ ਰਹੇ ਓਨਾ ਚਿਰ ਹੀ ਇਹ ਪਾਣੀ ਬਾਅਦ ਚੋਂ ਜਦੋਂ ਅਸੀਂ ਚੱਲ ਜਾਂਦੇ ਆ ਉਦੋਂ ਪਾਣੀ ਬੰਦ ਕਰ ਦਿੰਦੇ।
ਹਾਂਜੀ, ਅੱਛਾ, ਉਦੋਂ ਪਾਣੀ ਬੰਦ ਕਰ ਦਿੰਦੇ ਆ।
ਜਦੋਂ ਇੱਥੇ ਚਲੇ ਗਏ ਉਦੋਂ ਨਾ ਬੰਦ ਕਰ ਦੇਣਾ।
ਨਹੀਂ, ਇਹ ਇਦਾਂ ਕਿਉਂ ਕਰ ਰਹੇ? ਆਪਾਂ ਕਿਹੜਾ ਵੀ ਦੂਜੇ ਦੇਸ਼ ਚੋਂ ਆਏ ਆ ਜਾਂ ਦੂਜੇ ਗ੍ਰਹਿ ਚੋਂ ਆਏ ਆ, ਆਪਾਂ ਇਸੇ ਧਰਤੀ ਤੇ ਜਾਏ ਆ, ਇਹਨਾਂ ਦੇ ਭੈਣ ਭਰਾਵਾਂ।
ਇੱਕ ਵੀਰ ਜੀ ਵੇਖੋ, ਐਵੇਂ ਜਿਵੇਂ ਹੁਣੇ ਪਾਣੀ ਇੱਥੋਂ ਛੱਡ ਦਿੰਦੇ ਅੱਗੇ 5 ਫੁੱਟ ਛੱਡ ਦਿੰਦੇ ਆ, 10 ਫੁੱਟ ਛੱਡ ਦਿੰਦੇ ਆ, ਉਹ ਚੱਲਦਾ ਰਹਿੰਦਾ 10 ਘੰਟੇ ਜਾਂ 12 ਘੰਟੇ।
ਹਾਂਜੀ ਹਾਂਜੀ।
ਉਹਦੇ ਨਾਲ ਕੀ ਆ ਕਿ ਇਹਨਾਂ ਦੇ ਪਾਣੀ ਦਾ ਕੋਈ ਬਹੁਤਾ ਫਰਕ ਨਹੀਂ ਇੱਥੇ ਪੈਂਦਾ, ਇੱਥੇ ਉਨਾ ਹੀ ਰਹਿੰਦਾ, ਪਰ ਸਾਡੀ ਜਿਹੜੀ ਆ ਜਾਨ ਸੌਖੀ ਹੋ ਜਾਂਦੀ ਆ, ਉੱਥੋਂ ਪੈਲੀਆਂ ਖਾਲੀ ਹੋ ਜਾਂਦੀਆਂ।
ਹਾਂਜੀ। ਹਾਂਜੀ। ਖਾਲੀ ਹੋ ਜਾਂਦੀਆਂ।
ਹਾਂ, ਤੇ ਉਹ ਇੱਕ ਦਿਨ ਦੇ ਵਿੱਚ ਜਿਵੇਂ ਇੱਕ ਦੋ ਦਿਨ ਵਿੱਚੋਂ ਸਾਹ ਮਿਲ ਜਾਂਦਾ। ਪਾਣੀ ਇੱਕ ਦਿਨ ਛੱਡ ਛੱਡ ਕੇ ਆ ਰਿਹਾ।
ਵਾਹਿਗੁਰੂ।
ਪਰਸੋਂ ਪਾਣੀ ਬਹੁਤ ਜ਼ਿਆਦਾ ਸੀ, ਕੱਲ ਹੈ ਨਹੀਂ, ਅੱਜ ਫੇਰ ਉਹ ਕੁਛ।
ਹਾਂਜੀ। ਅੱਜ ਫੇਰ ਉਹੀ ਆ ਵੀ ਇੱਕ ਦਿਨ ਸੁੱਖ ਦਾ ਸਾਹ ਮਿਲਦਾ ਵਾ, ਅਗਲੇ ਦਿਨ ਫੇਰ ਵੱਡੀ ਆਫਤ ਆ ਜਾਂਦੀ ਆ।
ਹਾਂਜੀ,
ਸਾਡਾ ਕੋਈ ਜੀ ਨਹੀਂ ਕਰਦਾ। ਅਸੀਂ ਆਪਣੇ ਬੱਚੇ ਆ, ਕੋਈ ਦਵਾਈ ਲੈਣ ਵਾਲੇ ਆ, ਮੰਨ ਲਓ ਕੋਈ ਸਕੂਲ ਦਾ ਜਾਂ ਵੀ ਢਿੱਲ ਮੱਠ 100 ਹੋ ਜਾਂਦੀਆਂ, ਜਿੰਨੇ ਜਿੰਨੇ ਵੀ ਜਾਣੇ ਹੈਗੇ, ਕੋਈ ਬੰਨਾਂ ਤੇ ਟੱਕਰਿਆ ਵਾ, ਕੋਈ ਇੱਥੇ ਆ ਜਾਂਦਾ। ਮੈਨੂੰ 4 ਤੋਂ 5 ਰਾਤਾਂ ਹੋਈਆਂ ਜਿਹੜੀਆਂ ਮੈਂ 4-5 ਰਾਤਾਂ ਇੱਥੇ ਜਿਹੜੀਆਂ ਮੈਂ ਕੱਟੀਆਂ ਵਾ।
ਕੋਈ ਇੱਥੇ ਆਉਂਦਾ
ਹਾਂਜੀ।
ਸਾਰੀ ਸਾਰੀ ਰਾਤ ਤੁਹਾਨੂੰ ਪਤਾ, ਸਾਰੀ ਸਾਰੀ ਰਾਤ ਵਰਦੇ ਮੀਂਹ ਦੇ ਵਿੱਚ ਕੱਟੀਆਂ ਵੀ ਸਾਡਾ ਜਿਹੜਾ ਇਹ ਨੁਕਸਾਨ ਅਸੀਂ ਚਲੋ ਰਹਿ ਗਏ ਸਾਡਾ ਵੀ ਇਹ ਨਾ ਹੋਵੇ।
ਸਾਰੀ ਸਾਰੀ ਰਾਤ। ਹਾਂਜੀ।
ਡੰਗਰਾਂ ਸਾਡਿਆਂ ਨੇ 10-10 ਦਿਨ ਹੋ ਗਏ ਹਰਿਆ ਨਹੀਂ ਵੇਖਿਆ।
ਬੰਦੇ ਪਿੰਡ ਦੇ ਏਰੀਏ ਕਰੀ ਆਉਂਦਾ।
ਵਾਹਿਗੁਰੂ।
ਤੂੜੀ ਚੱਲ ਰਹੀ ਆ, ਕੋਈ ਗੱਲ ਨਹੀਂ, 10-15 ਦਿਨ ਲੰਘ ਜਾਣਗੇ, ਸਾਡੀ ਫਸਲ ਬਚੂਗੀ।
ਚਲੋ ਜਿਹੜੇ ਤੇ ਵੀਰ ਜੀ।
ਜੇ ਫਸਲ ਦਾ ਬਚਾਅ ਵਾ, ਕਿਸੇ ਦਾ ਕਿਹੜਾ ਜੀ ਕਰਦਾ ਵੀ ਇੱਥੇ ਆਣ ਕੇ ਮੱਛਰ ਲੜਾਈਏ।
ਹਾਂਜੀ। ਆਹੋ, ਇੱਥੇ ਆਪਾਂ ਕਿਹੜਾ ਵੀ ਕੋਈ ਛੌਂਕ ਨੂੰ ਆ ਰਹੇ ਆ।
ਹਾਂ,
ਜਿਹਦਾ ਦੇ ਵੀਰ ਜੀ ਦੋ ਦੋ ਤਿੰਨ ਤਿੰਨ ਭਰਾ ਵਾ ਹਨਾ, ਉਹਦਾ ਤੇ ਚੱਲ ਸਰ ਜਾਂਦਾ ਵੀ ਇੱਕ ਭਰਾ ਘਰੇ ਰਹਿ ਜਾਂਦਾ, ਇੱਕ ਤਾਂ ਇੱਥੇ ਆ ਜਾਂਦਾ ਵਾ, ਤੁਹਾਡੀ ਹਮਾਇਤ 'ਚ ਆ ਜਾਂਦਾ ਵਾ। ਪਰ ਜਿਹੜਾ ਹੈਗਾ ਇਕੱਲਾ ਵਾ, ਜੇ ਉਹ ਘਰੇ ਰਿਹਾ ਤੇ ਤੁਸੀਂ ਵੀ ਗੁੱਸਾ ਕਰਨਾ ਕਿ ਯਾਰ ਇਹਦੀ ਵੀ ਜ਼ਮੀਨ ਮੰਡ ਏਰੀਏ 'ਚ ਆ, ਇਹ ਨਾਲ ਨਹੀਂ ਆਇਆ, ਤੇ ਜੇ ਨਾਲ ਆਉਂਦਾ ਤੇ ਫਿਰ ਘਰੇ ਬਹੁਤ ਔਖਾ ਵਾ।
ਇਹਦੀ ਵੀ ਜ਼ਮੀਨ ਆ ਮੰਨ ਲਈ ਨਾਲ।
ਸਾਡੇ ਨਾਲ ਭਰਾ ਆਉਂਦਾ, ਉਹਦੀ ਵੀ ਮੰਡ ਖੇਤਰ ਦੇ ਵਿੱਚ ਜਿਹੜੀ ਜ਼ਮੀਨ ਆ, ਉਹਦੀ ਜਿਹੜੀ ਇੱਕ ਭੈਣ ਆ ਜਵਾਨ ਘਰੇ ਤੇ ਇੱਕ ਉਹਦੀ ਵਾਈਫ ਆ ਤੇ ਇੱਕ ਛੋਟਾ ਜਿਹਾ ਬੱਚਾ ਵਾ।
ਅੱਛਾ। ਬੱਚਾ,
ਉਹ ਜਿੰਨੀਆਂ ਵੀ ਰਾਤਾਂ ਰਿਹਾ ਵਿਚਾਰਾ, ਦਿਨ ਵੀ ਇੱਥੇ ਰਹਿੰਦਾ ਤੇ ਰਾਤ ਵੀ ਮੇਨ ਉਹਦੇ ਨਾ ਕੋਈ ਹੋਰ ਭਰਾ ਵਾ, ਨਾ ਉਹਦਾ ਫਾਦਰ ਸਾਹਿਬ, ਨਾ ਉਹਦੀ ਮਦਰ ਆ।
ਮਤਲਬ ਕਿ ਮੇਨ ਬੰਦਾ ਘਰ 'ਚ ਉਹੀ ਆ। ਵਾਹਿਗੁਰੂ।
ਜਵਾਨ ਉਹਦੀ ਭੈਣ ਵਾ ਤੇ ਉਹਦੀ ਵਾਈਫ ਆ ਤੇ ਛੋਟਾ ਜਿਹਾ ਬੱਚਾ 2 ਸਾਲ ਦਾ।
ਛੋਟੇ ਜਿਹੇ ਬੱਚੇ ਹਨਾ।
ਤੇ ਉਹ ਵੇਖੋ ਉਹਦਾ ਜੀ ਕਰਦਾ ਵੀ ਆਪਦੇ ਪਰਿਵਾਰ ਨੂੰ ਛੱਡ ਕੇ ਇੱਥੇ ਰਾਤਾਂ, ਸਾਰੀਆਂ ਰਾਤਾਂ ਉਹਨੇ ਇੱਥੇ ਕੱਟੀਆਂ, ਕਿਹਦਾ ਜੀ ਕਰਦਾ?
ਸਮਾਂ ਵੀ ਬਹੁਤ ਮਾੜਾ ਵਾ।
ਤੇ ਜੇ ਫਸਲ ਹੋਊਗਾ ਤੇ ਪਰਿਵਾਰ ਨੂੰ ਖਵਾਊਗਾ, ਜੇ
ਤੇ ਹਾਂਜੀ,
ਸਹੀ ਗੱਲ ਹੈ ਜੀ।
ਫਸਲ ਨਾ ਆਇਆ ਖਵਾਉਣਾ ਕੀ ਆ?
ਸੋ
ਮਾਰੀ ਜੇ ਇੱਥੇ ਹੋਣੇ, ਕਿਹਦਾ ਜੀ ਨਹੀਂ ਕਰਦਾ ਵੀ ਇੱਥੇ ਆਣ ਕੇ ਬਹਿਣਾ।
ਇੱਕ ਨਾ ਵੇਖੋ ਜੀ, ਜਿਹੜੀ ਮੰਡ ਵਾਲੀ ਪੈਲੀ ਆ ਸਾਡੀ, ਉਹ ਪੈਂਦੀ ਆ ਦਰਿਆ ਤੋਂ ਪਾਰ।
ਹਾਂਜੀ।
ਜਿਹੜਾ ਬੰਦਾ ਸਵੇਰੇ ਆਪਦਾ ਰੋਟੀ ਟੁੱਕ ਬੰਨ ਕੇ ਪਾਰ ਚਲੇ ਗਿਆ, ਸ਼ਾਮ ਤੱਕ ਉਹਦੇ ਕੋਲ ਵੀ ਵਾਪਸ ਨਹੀਂ ਆ ਜਾਣਾ।
ਹਾਂਜੀ। ਹਾਂ।
ਜੇ ਅਸੀਂ ਇੱਧਰ ਆ ਗਏ ਆ, ਜੇ ਸਾਡਾ ਇੱਕ ਬੰਦਾ ਘਰੇ ਆ ਤੇ ਉਹ ਚਲ ਗਿਆ ਪਾਰ, ਪਾਰ ਵਾਲੀਆਂ ਉਹਦੀਆਂ ਕੋਈ ਮੋਟਰਾਂ ਦੀ ਜਾਂ ਕੋਈ ਚੋਰੀ ਵੀ ਹੋ ਜਾਂਦੀ ਐ ਇੱਦਾਂ, ਕਿਉਂਕਿ ਜਦੋਂ ਪਤਾ ਲੱਗ ਗਿਆ ਵੀ ਇੱਥੇ ਹੈ ਨਹੀਂ ਕੋਈ, ਮੋਟਰਾਂ ਵੀ ਚੁੱਕੀਆਂ ਜਾਂਦੀਆਂ, ਕੋਈ ਕੇਬਲਾਂ ਵੀ ਲੈ ਸਕਦੀਆਂ ਜਾਂ ਕੁਝ ਵੀ ਆਪਣਾ, ਹਨਾ।
ਵਾਹਿਗੁਰੂ। ਹਾਂਜੀ। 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 ਹਾਂਜੀ।
ਤੇ ਉਹ ਇਸ ਕਰਕੇ ਅਸੀਂ ਤਿੰਨੀ ਥਾਈਂ ਵੰਡੇ ਜਾਂਦੇ ਆ। ਇੱਕ ਬੰਦਾ ਇੱਥੇ ਆ ਗਿਆ, ਇੱਕ ਦਰਿਆਓਂ ਪਾਰ ਚਲੇ ਗਿਆ, ਇੱਕ ਘਰ ਦਾ ਸਾਂਭੂ।
ਤਿੰਨੇ ਥਾਂ ਨੇ। ਹਾਂਜੀ। ਇੱਕ ਨੇ ਘਰੇ ਵੀ ਰਹਿਣਾ, ਇੱਕ ਨੇ ਘਰੇ ਵੀ ਰਹਿਣਾ।
ਤੇ ਹੁਣ ਤਿੰਨ ਤਿੰਨ ਬੰਦੇ ਤੁਸੀਂ ਹਿਸਾਬ ਲਓ ਕਿਹਦੇ ਘਰੇ ਇੰਨੇ ਬੰਦੇ ਹੁਣ, ਬੰਦੇ ਦੇ ਬਹੁਤ ਔਖਾ ਹੋਇਆ।
ਨਹੀਂ ਹੈਗੇ। ਕਿੰਨੇ ਚੁੱਕੇ ਆ ਹਲੇ?
ਹੁਣ ਤੇ ਬੰਦ ਹੀ ਆ ਜੀ,
2-3
ਹਾਂਜੀ।
ਸਾਰੇ ਬੰਦ ਕੀਤੇ ਆ।
ਤੇ ਤਿੰਨ ਦਾਰ ਚੁੱਕੇ ਆ, ਤਿੰਨ ਦਾਰ ਚੁੱਕੇ ਨਾ ਅੱਜ।
4 ਫੁੱਟ ਪਾਣੀ ਚੱਲਦਾ ਵਾ। ਹਾਂ, ਫੁੱਟ ਆ ਕੋਈ ਅੱਧਾ ਫੁੱਟ ਏਦਾਂ ਹੀ ਆ।
ਹਾਂ, ਆ ਵੇਖੋ ਸਾਰੇ ਵੀਰ ਭਰਾ ਆਏ ਆ।
ਫੋਟਾ ਵੱਡਾ ਫੋਟਾ।
ਇਹਨਾਂ ਦੀ ਜਿਹੜੇ ਹੈਗੇ ਆ ਹੜ੍ਹ ਪੀੜਤ ਕਿਸਾਨ ਵਾ, ਉਹ ਸਾਰੇ ਇੱਥੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਆ। ਤੇ ਅਸੀਂ ਅਪੀਲ ਕਰਦੇ ਆ ਇਸ ਚੈਨਲ ਰਾਹੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੀਆਂ ਕੁਦਰਤੀ ਆਫਤਾਂ ਵਾ, ਉਹਨਾਂ ਨੂੰ ਤੇ ਚੱਲ ਆਪਾਂ ਰੋਕ ਨਹੀਂ ਸਕਦੇ, ਮਤਲਬ ਕਿ ਜਿਵੇਂ ਮੀਂਹ ਆ ਗਿਆ, ਮੀਂਹ ਨੂੰ ਹੁਣ ਆਪਾਂ ਡੱਕ ਨਹੀਂ ਸਕਦੇ, ਪਰ ਆਪਾਂ ਨੂੰ ਚਾਹੀਦਾ ਇੱਕ ਦੂਜੇ ਦਾ ਸਾਥ ਦੇਣਾ, ਕਿਉਂਕਿ ਜੇਕਰ ਆਪਣੇ ਕਿਸਾਨ ਭਰਾ ਵਾ ਤਾਂ ਦੀ ਬਾਕੀ ਸਾਰੇ ਕਿੱਤੇ ਆ। ਜੇਕਰ ਕਿਸਾਨੀ ਨਹੀਂ ਆ ਤੇ ਕੁਝ ਵੀ ਨਹੀਂ ਆ, ਸਪੈਸ਼ਲੀ ਆਪਣੇ ਪੰਜਾਬ ਦੇ ਵਿੱਚ। ਸੋ ਇਹਨਾਂ ਵੀਰਾਂ ਦੀ ਬੇਨਤੀ ਆ, ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹਨਾਂ ਵੀਰਾਂ ਨਾਲ ਸਹਿਯੋਗ ਕੀਤਾ ਜਾਵੇ ਤਾਂ ਜੋ ਜਿਹੜੀਆਂ ਆਫਤਾਂ ਆਈਆਂ ਵਾ, ਉਹਨਾਂ ਦਾ ਆਪਾਂ ਰਲ ਮਿਲ ਕੇ ਸਾਹਮਣਾ ਕਰ ਸਕੀਏ। ਉਹ ਵੇਖੋ, ਹੋਰ ਵੀਰ ਭਰਾ ਆਏ ਆ, ਸਿਰਫ ਤੇ ਸਿਰਫ ਇਸੇ ਕਰਕੇ ਆਏ ਆ ਕਿ ਅਸੀਂ ਰਲ ਮਿਲ ਕੇ ਇਹ ਜਿਹੜੀ ਮੁਸੀਬਤ ਆ, ਇਹਦਾ ਹੱਲ ਕੱਢ ਸਕੀਏ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹਦੇ ਵੀ ਲਾਗੇ ਇੱਥੇ ਕਿਸੇ ਦੇ ਪਾਣੀ ਆਇਆ ਵਾ, ਜਰੂਰ ਦੱਸਿਓ। ਆਪਾਂ ਜਿੰਨੇ ਜੋਗੇ ਹੈਗੇ ਆ, ਆਪਾਂ ਇਸ ਚੈਨਲ ਦੇ ਰਾਹੀਂ ਸਰਕਾਰ ਤੱਕ ਜਾਂ ਜਿਹੜੇ ਆਪਣੇ ਭੈਣ ਭਰਾ ਜਿਹੜੇ ਆਪਣੇ ਹਜੇ ਘਰਾਂ 'ਚ ਬੈਠੇ ਆ, ਉਹਨਾਂ ਤੱਕ ਆਪਾਂ ਆਵਾਜ਼ ਉਠਾ ਸਕੀਏ, ਤਾਂ ਜੋ ਇਹਨਾਂ ਦਾ ਵੀਰਾਂ ਦਾ ਸਾਥ ਦੇ ਸਕੀਏ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।